گل کسے وقت دی اے۔ اچھا۔ کوئی بندہ سی تے اک ਜਨਾਨੀ، اوہ ਪਰਿਵਾਰ ਰਹਿੰਦਾ ਸੀ ਘਰ ਦੇ ਵਿੱਚ। اوہناں ਦਾ ਖਾਣਾ ਖਾਣ ਦਾ ਟਾਈਮ ਹੋਇਆ।
اچھا۔
ਤੇ اوہ ਜਨਾਨੀ ਰੋਟੀ ਟੁੱਕ ਕੱਢ ਕੇ ਲਿਆਈ ਤੇ ਉਹਨੇ ਰੱਖ ਤਾ ਤੇ ਪਾਣੀ ਵਗੈਰਾ ਲੈਣ ਚਲੀ ਗਈ। اوہ ਰੋਟੀ ਦੇ ਉੱਪਰ ਗੁੜ ਲੱਗਿਆ ਹੋਇਆ ਸੀ।
ਅੱਛਾ। ਅੱਛਾ।
ਕੀ ਹੋਇਆ, ਉੱਪਰ ਮੱਖੀਆਂ ਬੈਠ ਗਈਆਂ।
ਅੱਛਾ। ਰੋਟੀ ਤੇ?
ਰੋਟੀ ਤੇ।
ਠੀਕ ਹੈ।
ਉਹ ਬੰਦੇ ਨੂੰ ਯਾਰ ਨਾ ਚੰਗਾ ਜਿਹਾ ਨਹੀਂ ਲੱਗਿਆ। ਉਹਨੇ ਨਾ ਇੱਕਦਮ ਉੱਪਰ ਹੱਥ ਮਾਰਿਆ।
ਅੱਛਾ।
ਰੋਟੀ ਦੇ।
ਅੱਛਾ।
ਉਹਦੇ ਨਾ ਥੱਲੇ ਮੱਖੀਆਂ ਮਰ ਗਈਆਂ। ਉਹ ਜਦੋਂ ਜਨਾਨੀ ਆਈ, ਜਨਾਨੀ ਕਹਿੰਦਾ, "ਵੇਖ, ਮੈਂ ਕਿੰਨੀਆਂ ਮੱਖੀਆਂ ਮਾਰਤੀਆਂ ਨੇ ਇੱਕੇ ਚਾਟ ਦੇ ਨਾਲ ਹੀ।"
ਅੱਛਾ। ਅੱਛਾ।
ਉਹ ਕਹਿੰਦੀ, "ਚੱਲ ਵੇਖ ਲੈਨੇ ਆਂ।"
ਅੱਛਾ।
ਉਹਨਾਂ ਗਿਣਤੀ ਮਾਰੀ, ਗਿਣਤੀ ਚ ਹੈਗੀਆਂ ਸੀ, ਮੱਖੀਆਂ ਦੀ ਗਿਣਤੀ ਸੀ 30।
ਅੱਛਾ।
ਉਹ ਆਂਹਦਾ, "ਮੈਂ 30 ਮੱਖੀਆਂ ਮਾਰਤੀਆਂ ਨੇ।
ਅੱਛਾ।
ਮੈਂ ਬਣ ਗਿਆ ਤੀਸ ਮਾਰ ਖਾਂ।"
ਅੱਛਾ।
30 ਮੱਖੀਆਂ ਮਾਰ ਕੇ।
ਉਹ ਜਨਾਨੀ ਦੇ ਜਿਵੇਂ ਪਤਾ ਹੀ ਹੈ ਬਈ ਪੇਟ 'ਚ ਗੱਲ ਨਹੀਂ ਪਚਦੀ। ਉਹ ਗੱਲ ਉੱਡਦੀ ਉੱਡਦੀ, ਉਹ ਆਂਢ ਗੁਆਂਢ ਤੋਂ ਚਲਦੀ ਚਲਦੀ,
ਅੱਛਾ।
ਉਹ ਕਿਤੇ ਉਸ ਰਾਜ ਦੇ ਰਾਜੇ ਕੋਲ ਪਹੁੰਚ ਗਈ ਗੱਲ।
ਅੱਛਾ।
ਰਾਜੇ ਨੂੰ ਪਤਾ ਲੱਗਾ ਬਈ ਯਾਰ ਐਡਾ ਕੋਈ ਤੀਸ ਮਾਰ ਖਾਂ ਹੈਗਾ ਹੈ। ਉਹਨੂੰ ਹੁਣ ਕੀ ਪਤਾ ਸੀ ਰਾਜੇ ਨੂੰ ਬਈ ਉਹ ਮੱਖੀਆਂ ਮਾਰਨ ਵਾਲਾ ਬੰਦਾ ਹੈਗਾ ਹੈ। ਕਹਿੰਦਾ ਕੋਈ ਵੱਡਾ ਕੋਈ ਦਲੇਰ ਹੀ ਹੋਣਾ ਹੈ। ਕਹਿੰਦਾ, "ਉਹਨੂੰ ਮੇਰੇ ਸਾਹਮਣੇ ਪੇਸ਼ ਕਰੋ।"
ਅੱਛਾ।
ਲੈ ਗਿਆ, ਚੌੜਾ ਹੋ ਤੇ ਬੇਲੀ ਖੜੋ ਗਿਆ ਵਿੱਚ ਜਾ ਕੇ ਦਰਬਾਰ ਦੇ।
ਠੀਕ।
ਕਹਿੰਦਾ, "ਹਾਂ ਬਈ ਸ਼ਖਸਾ, ਤੂੰ ਤੀਸ ਮਾਰ ਖਾਂ ਈਂ?" ਕਹਿੰਦਾ, "ਹਾਂ ਜੀ, ਤੀਸ ਮਾਰ ਖਾਂ ਹੈਗਾ।"
ਅੱਛਾ।
ਕਹਿੰਦਾ, "ਸਵਾਦ ਤਾਂ ਫੇਰ ਆਣਾ ਹੈ ਜੇ ਹੁਣ ਮੇਰਾ ਕੰਮ ਕਰੇਂ ਤਾਂ।"
ਅੱਛਾ।
ਉਹਨੇ ਆਖਿਆ, "ਹੁਕਮ ਸਰਕਾਰ ਦਾ।"
ਅੱਛਾ।
ਕਹਿੰਦਾ, "ਸਾਡੇ ਨਾ ਰਾਜ ਵਿੱਚ ਪੈਂਦਾ ਸ਼ੇਰ।
ਅੱਛਾ।
ਅੱਛਾ।
ਸ਼ੇਰ ਨੂੰ ਮਾਰਨਾ ਈ।"
ਠੀਕ ਹੈ।
ਉਹ ਕਹਿੰਦਾ, "ਕੋਈ ਗੱਲ ਨਹੀਂ, ਮਾਰ ਦਿਆਂਗੇ।" ਇੱਕ ਵਾਰੀ ਤਾਂ ਸ਼ੇਖੀ ਮਾਰ ਕੇ ਬੰਦਾ ਆ ਗਿਆ ਘਰੇ।
ਅੱਛਾ।
ਘਰੇ ਪਹੁੰਚਾ, ਜਨਾਨੀ ਨੂੰ ਕਹਿੰਦਾ, "ਕਰਮਾਂ ਵਾਲੀਏ, ਇਹ ਤਾਂ ਕੁੱਤਾ ਫਸ ਗਿਆ ਈ।
ਅੱਛਾ।
ਸ਼ੇਰ ਮਰਦਾ ਪਿਆ, ਉਹ ਤਾਂ ਮੱਖੀਆਂ ਹੈਗੀਆਂ ਸੀ, ਮਾਰ ਦਿੱਤੀਆਂ ਨੇ। ਆਪਾਂ ਹੋਵੇ ਨਹੀਂ ਨਾ, ਕਪੜਾ ਲੀੜਾ ਬੰਨ੍ਹੀਏ ਤੇ ਇੱਥੋਂ ਨਿਕਲੀਏ।
ਨਿਕਲ ਚਲੀਏ।
ਵੇਲੇ ਕੁਵੇਲੇ। ਮੌਸਮ ਖਰਾਬ ਸੀ, ਬਾਰਿਸ਼ ਪੈ ਰਹੀ ਸੀ।
ਅੱਛਾ।
ਪਤਾ ਲੱਗ ਗਿਆ ਬਈ ਸ਼ੇਰ ਤਾਂ ਨਹੀਂ ਮਾਰਿਆ।
ਸ਼ੇਰ ਤਾਂ ਨਹੀਂ ਮਾਰਿਆ ਜਾਣਾ। ਉਹ ਉੱਥੋਂ ਕੀ ਹੋਇਆ, ਤਿਆਰੀ ਤੁਰੀ ਉਹਨਾਂ ਕਰ ਲਈ।
ਅੱਛਾ।
ਉਹਨਾਂ ਦਾ ਬਾਹਰ ਨਾ ਕਿਧਰੇ ਖੋਤਾ ਖੜਾ ਸੀ।
ਅੱਛਾ।
ਉਹ ਖੋਤਾ ਕਿਧਰੇ ਛੁੱਟ ਗਿਆ ਕਿੱਲੇ ਤੋਂ।
ਅੱਛਾ।
ਉਹ ਕਹਿੰਦਾ, "ਚੱਲ ਤੂੰ ਕੱਪੜੇ ਕੁਪੜੇ ਬੰਨ੍ਹ ਤੇ ਮੈਂ ਜਾ ਕੇ ਪਤਾ ਲੈਨਾ ਖੋਤੇ ਦਾ।
ਅੱਛਾ।
ਤੇ ਆਪਾਂ ਚਲਦੇ ਆਂ, ਰੇਹੜਾ ਜੋੜਨੇ ਆਂ।" ਤੇ ਉਹ ਗਿਆ, ਖੋਤਾ ਮਿਲਿਆ ਨਹੀਂ, ਉਹ ਲੱਭਦਾ ਲੱਭਦਾ ਅੱਗੇ ਤੁਰਾ ਗਿਆ, ਤੁਰਾ ਗਿਆ।
ਅੱਛਾ।
ਉੱਥੇ ਇੱਕ ਨਾ ਬਜ਼ੁਰਗ ਮਾਈ ਰਹਿੰਦੀ ਸੀ।
ਅੱਛਾ।
ਮਾਈ ਗਰੀਬ ਸੀ।
ਅੱਛਾ।
ਮਾਈ ਦੇ ਨਾ وی ਝੌਂਪੜੀ ਪਾਈ ਸੀ ਤੇ ਉਹ اوہدے وچ نا ਸੁਰਾਖ سیگے۔
اچھا۔
اچھا۔
اوہ ਬਾਰਿਸ਼ ਪੈ ਰਹੀ ਸੀ، ਉਹ ਉੱਪਰੋਂ ਨਾ ਤੁਪਕੇ ਥੱਲੇ ਡਿੱਗਦੇ ਸੀ ਪਾਣੀ ਦੇ।
ٹھیک ہے۔
ਹੁਣ ਮਾਈ ਅੰਦਰ ਇਹ ਗੱਲ ਕਹੀ ਜਾਵੇ, ਨਾ ਮੀਂਹ ਦਾ ਡਰ, ਨਾ ਸ਼ੀਂਹ ਦਾ ਡਰ, ਡਰ ਤੁਪਕੇ ਦਾ।
ਅੱਛਾ। ਅੱਛਾ।
ٹھیک ہے۔
ਚੋਂਦਾ ਸੀ
ਉੱਤੋਂ ਚੋਂਦਾ ਸੀ। ਉਹ ਮਾਈ ਯਾਰ ਔਖੀ ਹੋਈ ਖੜੀ ਸੀ ਨਾ।
ਅੱਛਾ।
ਉਹ ਜਦੋਂ ਛੱਪਰ 'ਚ ਉੱਤੋਂ ਚੋਂਦਾ ਸੀ ਛੱਪਰ, ਤੇ ਉਹਨੇ ਕੀ ਕੀਤਾ ਵੀ ਇੱਕ ਥੱਲੇ ਕਿਤੇ ਬਾਲਟੀ ਰੱਖ ਦਿੱਤੀ।
ਅੱਛਾ। ਅੱਛਾ।
ਉਹ ਬਾਲਟੀ ਰੱਖ ਦਿੱਤੀ, ਉਹ ਫਿਰ ਦੂਜੀ ਜਗ੍ਹਾ ਤੋਂ ਚੋਣ ਲੱਗ ਗਿਆ।
ਅੱਛਾ।
ਉਹਨੇ ਕੀ ਕੀਤਾ, ਉੱਥੇ ਪਰਾਤ ਰੱਖ ਦਿੱਤੀ। ਉਹ ਅਗਾਂਹ ਤੀਜੀ ਜਗ੍ਹਾ ਤੋਂ ਚੋਣ ਲੱਗ ਗਿਆ, ਉੱਥੇ ਕੋਈ ਹੋਰ ਬਾਲਟੀ, ਬੱਠਲ, ਕੋਈ ਹੋਰ ਚੀਜ਼ ਰੱਖ ਦਿੱਤੀ ਹੋਣੀ ਹੈ।
ਠੀਕ ਹੈ।
ਉਹ ਭਾਂਡੇ ਤਾਂ ਵਿਚਾਰੀ ਪੂਰੇ ਕੀਤੀ ਬੈਠੀ ਸੀ।
ਅੱਛਾ।
ਵੀ ਜੇ ਉਹ ਨਾ ਰੱਖਦੀ ਭਾਂਡੇ ਤਾਂ ਅੰਦਰ ਚਿੱਕੜ ਹੋ ਜਾਣਾ ਸੀ ਤੇ ਸਮਾਨ ਭਿੱਜ ਜਾਣਾ ਸੀ। ਉਹ ਵਾਰੀ ਵਾਰੀ ਇੱਕੋ ਗੱਲ ਕਰੇ, ਰੱਬਾ, ਨਾ ਮੀਂਹ ਦਾ ਡਰ, ਨਾ ਸ਼ੀਂਹ ਦਾ ਡਰ, ਡਰ ਤੁਪਕੇ ਦਾ।
ਅੱਛਾ।
ٹھیک ہے۔
ਉਹ ਓਦਣ ਹੀ ਕਿਧਰੇ ਨਾ ਸ਼ੇਰ ਆਇਆ।
ਅੱਛਾ।
ਸ਼ੇਰ ਨੇ ਮਾਰਨਾ ਸੀ ਮਾਈ ਦੇ ਬਾਹਰ, ਝੌਂਪੜੀ ਦੇ ਬਾਹਰ ਖੜਾ ਸੀ।
ਅੱਛਾ।
ਛੱਪਰ ਦੇ ਬਾਹਰ, ਉਹ ਮਾਈ ਨੂੰ ਕਿਧਰੇ ਮਾਰਨ ਆਇਆ।
ਨੰਬਰ ਉਹਦਾ ਹੈਗਾ ਸੀ?
ਨੰਬਰ ਉਸ ਦਿਨ ਉਹਦਾ ਹੀ ਸੀ।
ਅੱਛਾ।
ਉਹ ਸ਼ੇਰ ਬਾਹਰ ਖੜੋਤਾ ਤੇ ਇਹ ਗੱਲਾਂ ਸੁਣੀ ਜਾਵੇ। ਉਹ ਕਹਿੰਦਾ, ਯਾਰ, ਬੁੱਢੀ ਮਾਈ ਕਹਿੰਦੀ ਕੀ ਏ? ਕਿ ਮੀਂਹ ਦਾ ਡਰ ਨਾ ਸ਼ੀਂਹ ਦਾ ਡਰ, ਨਾ ਇਹਨੂੰ ਮੀਂਹ ਦਾ ਡਰ ਏ, ਨਾ ਸ਼ੀਂਹ ਸ਼ੇਰ ਦਾ ਡਰ ਏ।
ਅੱਛਾ।
ਡਰ ਤੁਪਕੇ ਦਾ, ਤੁਪਕਾ ਕੋਈ ਮੇਰੇ ਤੋਂ ਵੀ ਕੋਈ ਵੱਡੀ ਸ਼ੈ ਹੋਣੀ ਏ।
ਮੇਰੇ ਤੋਂ ਵੀ ਕੋਈ ਵੱਡੀ।
ਹਾਂ।
ਉਹ ਵੀ ਡਰ ਗਿਆ ਹੋਣਾ ਵੀ ਅੰਦਰ ਬੜੀ ਤਗੜੀ ਬਲਾ ਹੋਣੀ।
ਹਾਂ, ਵੀ ਕੋਈ ਕੁੱਤੀ ਸ਼ੈ ਹੀ ਹੈ ਤੁਪਕਾ। ਸ਼ੇਰ ਉੱਥੇ ਖੜੋ ਗਿਆ।
ਅੱਛਾ, ਬਾਹਰ ਖੜਾ।
ਨਿਮਾਣਾ ਜਿਹਾ ਹੋ ਕੇ। ਉੱਤੋਂ ਬਾਰਿਸ਼ ਪੈ ਰਹੀ ਸੀ, ਉਹ ਬਾਰਿਸ਼ ਦੇ ਨਾਲ ਉਹਦੇ ਵਾਲ ਵੂਲ ਭਿੱਜੇ ਸੀ, ਉਹ ਥੱਲੇ ਨਿਚੜਨ ਲੱਗ ਗਏ ਵਾਲ।
ਵੀ ਸੁੱਕਾ ਜਿਹਾ ਲੱਗਦਾ ਸੀ।
ਹਾਂ, ਉਹ ਜਮਾਂ ਸੁੱਕਾ ਜਿਹਾ ਹੋ ਗਿਆ। ਓਨੀ ਦੇਰ, ਹਾਂ, ਓਨੀ ਦੇਰ ਨੂੰ ਉੱਤੋਂ ਤੀਸ ਮਾਰ ਖਾਂ ਕਿਧਰੇ ਖੋਤਾ ਲੱਭਦਾ ਲੱਭਦਾ ਉੱਥੇ ਆ ਗਿਆ। ਉਹਨੇ ਵੇਖਿਆ ਵੀ ਯਾਰ ਮੇਰਾ ਖੋਤਾ ਆ ਖੜਾ।
ਲੱਭ ਗਿਆ।
ਲੱਭ ਗਿਆ। ਉਹਨੇ ਪਾਇਆ ਗਲ 'ਚ ਰੱਸਾ।
ਅੱਛਾ।
ਦੋ ਮਾਰੇ ਟੰਬ।
ਅੱਛਾ।
ਆਂਹਦਾ, ਚੱਲ ਅੱਗੇ ਲੱਗ।
ਅੱਛਾ।
ਸ਼ੇਰ ਡਰ ਗਿਆ, ਆਂਹਦਾ, ਤੁਪਕਾ ਹੀ ਹੋਣਾ ਜਿਹੜਾ ਮੈਨੂੰ ਪੈ ਗਿਆ। ਉਹ ਤਾਂ ਕੀ ਹੋਇਆ, ਲੈ ਗਿਆ ਬਾਹਰ ਜਾ ਕੇ ਉਹਨੇ ਆਪਦੇ ਜਿਹੜਾ ਗੇਟ ਦੇ ਮੂਹਰੇ ਕੋਈ ਰੁੱਖ ਸੀ, ਉਹਦੇ ਵਿੱਚ ਉਹਨੇ ਬੰਨ੍ਹ ਦਿੱਤਾ ਉਹਨੂੰ ਸ਼ੇਰ ਨੂੰ।
ਅੱਛਾ। ਅੱਛਾ।
ਤੇ ਕਹਿੰਦਾ, ਲੈ ਵੀ ਕਰਮਾਂ ਵਾਲੀ, ਮੈਂ ਖੋਤਾ ਤਾਂ ਲੈ ਆਇਆ ਫੜ ਕੇ, ਤੇ ਹੁਣ ਤੂੰ ਤਿਆਰੀ ਬੈਠ। ਉਹ ਕਹਿੰਦੀ, ਅੱਛਾ। ਆਪਾਂ ਵੀ ਚੱਲ ਜਾਣਾ ਤਾਂ ਹੈ ਹੀ। ਚੱਕਰ ਕੀ, ਬਾਰਿਸ਼ ਹੋਈ ਜਾਂਦੀ ਹੈ ਤੇ ਬਾਰਿਸ਼ ਦੇ ਵਿੱਚ ਆਪਣਾ ਸਾਰਾ ਸਮਾਨ ਭਿੱਜ ਜਾਵੇਗਾ। ਆਪਾਂ ਥੋੜੀ ਜਿਹੀ ਉਡੀਕ ਕਰ ਲੈਨੇ ਆਂ, ਰੁਕ ਜਾਵੇਗੀ ਬਾਰਿਸ਼ ਤੇ ਫਿਰ ਚਲੇ ਜਾਵਾਂਗੇ।
ਠੀਕ ਹੈ।
ਉਹ ਮਾਲਕ ਦਾ ਭਾਣਾ ਇਹੋ ਜਿਹਾ ਹੋਇਆ ਵੀ ਬਾਰਿਸ਼ ਦੀ ਉਹ ਵੇਟ ਕਰਦੇ ਕਰਦੇ ਬਾਰਿਸ਼ ਸਾਰੀ ਰਾਤ ਹੀ ਨਾ ਰੁਕੀ।
ਅੱਛਾ, ਸਵੇਰ ਹੋ ਗਈ।
ਸਵੇਰ ਹੋ ਗਈ। ਉਹਨਾਂ ਸਮਿਆਂ ਦੀ ਗੱਲ ਹੈ, ਕੋਈ ਨਹੀਂ ਹੋਣੇ ਘੜੀਆਂ, ਟਾਈਮ ਪੀਸ ਵਗੈਰਾ, ਕੋਈ ਸਾਧਨ ਨਹੀਂ ਸੀ। ਉਹ ਸਵੇਰ ਹੋ ਗਈ, ਪਤਾ ਲੱਗਿਆ ਸਵੇਰ ਹੋ ਗਈ। ਅੱਛਾ। ਉਹ ਕਹਿੰਦਾ, ਚੱਲ ਹੁਣ ਸੌਂ ਚੱਲੀਏ, ਹੁਣ ਜਿਹੜਾ ਹੋਣੀ ਅੱਗੇ ਖੁਦਾ ਜਾਣਦਾ ਹੈ। ਉਧਰ ਰਾਜੇ ਨੇ ਕਿਹਾ ਬਈ ਰਾਤ ਡਿਊਟੀ ਲਾਈ ਸੀ ਆਪਣੇ ਇੱਕ ਸ਼ਖਸ ਦੀ, ਤੀਸ ਮਾਰ ਖਾਂ, ਪਤਾ ਕਰਕੇ ਆਓ। ਨੌਕਰਾਂ ਨੂੰ ਕਹਿੰਦਾ ਬਈ ਉਹ ਕੀ ਬਣਿਆ?
ਠੀਕ ਹੈ।
ਉਹ ਨੌਕਰ ਗਏ। ਅੱਛਾ। ਜਾ ਕੇ ਜਦੋਂ ਉਹਨਾਂ ਵੇਖਿਆ, ਗੇਟ ਦੇ ਮੂਹਰੇ ਗਏ ਤੇ ਵੇਖਿਆ ਤੇ ਸ਼ੇਰ ਬੰਨ੍ਹਾ ਖੜਾ।
ਅੱਛਾ, ਬਾਹਰ?
ਬਾਹਰ। ਉਹ ਭਰਾਵਾ, ਉਹਨਾਂ ਦੀ ਤਾਂ ਪੈ ਗਈਆਂ ਚੀਕਾਂ। ਅੱਛਾ। ਉਹ ਤਾਂ ਭੱਜਦੇ ਭੱਜਦੇ ਗਏ ਉਧਰ ਦਰਬਾਰ ਵਿੱਚ।
ਠੀਕ ਹੈ।
ਰਾਜੇ ਨੂੰ ਕਹਿੰਦੇ, ਰਾਜਾ ਜੀ, ਅੱਛਾ। ਤੁਸੀਂ ਤਾਂ ਕਹਿੰਦੇ ਸ਼ੇਰ ਮਾਰਨਾ ਹੈ, ਉਹ ਤਾਂ ਜਿਉਂਦਾ ਹੀ ਬੰਨ੍ਹੀ ਬੈਠਾ ਹੈ।
ਅੱਛਾ। ਠੀਕ ਹੈ। ਅੱਛਾ।
ਉਹ ਤਾਂ ਕੋਈ ਪਹੁੰਚੀ ਹੋਈ ਚੀਜ਼ ਹੈ।
ਅੱਛਾ।
ਰਾਜੇ ਨੇ ਉਹ ਕਹਿੰਦੇ, ਯਾਰ ਕਮਾਲ ਦੀ ਗੱਲ ਹੈ।
ਰਾਜਾ ਵੀ ਹੱਲ ਗਿਆ ਹੋਣਾ।
ਉਹ ਬੰਦੇ ਨੂੰ ਉਹਨਾਂ ਬੁਲਾਇਆ। ਅੱਛਾ। ਬੁਲਾ ਕੇ ਸਨਮਾਨ ਕੀਤਾ।
ਅੱਛਾ।
ਚੱਲ ਸ਼ੇਰ ਨੂੰ ਬਾਅਦ ਵਿੱਚ ਉਹਨਾਂ ਪਿੰਜਰੇ ਵਿੱਚ ਕਵਰ ਕਰ ਲਿਆ। ਅੱਛਾ। ਉਹਨੂੰ ਸਨਮਾਨ ਕੀਤਾ।
ਠੀਕ ਹੈ।
ਤੇ ਵਾਧੂ ਉਹਨੂੰ ਧਨ ਦੌਲਤਾਂ ਦਿੱਤੀਆਂ, ਇਨਾਮ ਸ਼ਨਾਮ ਮਿਲੇ। ਉਹ ਜਿਵੇਂ ਸਿਆਣੇ ਕਹਿੰਦੇ ਨੇ ਨਾ, ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ।